ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੇ Punjabi virsa ਬਾਰੇ। ਆਪਾਂ ਗੱਲ ਕਰਦੇ ਹਾਂ ਜੀ ਆਪਣੇ ਵਿਰਸੇ ਦੀ, ਜੋ ਵੀ ਆਪਾਂ ਆਪਣੇ ਘਰੇ ਖਾਣਾ ਦਾਣਾ ਬਣਾਉਣਾ, ਜਾਂ ਆਪਾਂ ਬਾਹਰ ਅੰਦਰ ਜਾਂਦੇ ਹਾਂ, ਆਪਾਂ ਜਿਸ ਤਰ੍ਹਾਂ ਦੇ ਵੀ ਕੰਮ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਾਂ ਹੈਗਾ ਅੱਜ ਹੈਗਾ ਜੀ ਆਪਣੇ ਗੁਰਦੁਆਰਾ ਸਾਹਿਬ ਆਪਣੇ ਪਾਠ ਦਾ ਭੋਗ, ਅਖੰਡ ਪਾਠ ਸਾਹਿਬ ਖੁੱਲੇ ਹੋਏ ਸੀਗੇ। ਕੱਲ੍ਹ ਆਪਾਂ ਪਰਸੋਂ ਆਪਣੇ ਨਗਰ ਕੀਰਤਨ ਸੀਗਾ ਜੀ, ਤੇ ਕੱਲ੍ਹ ਆਪਣੇ ਕੇਸ ਮੁਕਾਬਲੇ ਸੀਗੇ, ਅੱਜ ਆਪਣੇ ਭੋਗ ਆ ਜੀ। ਆਪਾਂ ਚੱਲਦੇ ਹਾਂ ਭੋਗ ਤੇ ਗੁਰਦੁਆਰਾ ਸਾਹਿਬ। ਚਲੋ ਜੀ ਮੱਥਾ ਟੇਕਣ। ਉਦੋਂ ਬਾਅਦ ਆਪਾਂ ਨੇ ਆ ਕੇ ਜਾਣਾ ਜੀ ਅੜੀਸਰ। ਉਦੋਂ ਬਾਅਦ ਆਪਾਂ ਅੜੀਸਰ ਮੱਥਾ ਟੇਕ ਕੇ ਆਵਾਂਗੇ। ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਜਾਈਏ। ਤੇ ਪਿਛਲੇ ਸੋਮਵਾਰ ਜਾਣਾ ਸੀਗਾ ਜੀ ਆਪਾਂ ਨੇ ਅੜੀਸਰ, ਉਸ ਦਿਨ ਜੀ ਪੰਜਾਬ ਬੰਦ ਸੀਗਾ ਜੀ, ਤੇ ਇਸ ਕਰਕੇ ਟ੍ਰੈਫਿਕ ਬੰਦ ਸੀ, ਜਾਇਆ ਨਹੀਂ ਗਿਆ। ਤੇ ਇਸ ਵਾਰ ਆਪਾਂ ਹੁਣ ਚੱਲਾਂਗੇ ਅੱਜ ਮੰਡੇ ਨੂੰ। ਤੇ ਹੁਣ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਜਾਈਏ, ਉੱਥੇ ਮੱਥਾ ਟੇਕ ਆਈਏ। ਚਲੋ ਜੀ ਫਿਰ ਆਪਾਂ ਆ ਗਏ ਉੱਧਰ ਚੱਲਦੇ ਹਾਂ। ਚਲੋ ਜੀ ਕੰਮ ਧੰਦੇ ਆਪਾਂ ਕਰਦੇ, ਚਲੋ ਜੀ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਲਓ ਜੀ ਮੱਝਾਂ ਆਪਾਂ ਨੇ ਬਾਹਰ ਕੱਢਤੀਆਂ। ਆਹ ਦੇਖੋ ਕੱਚੇ ਤੇ ਨਾ ਬੈਠ ਗਈਆਂ, ਕਿਉਂਕਿ ਜੀ ਕੱਚੇ ਤੇ ਬਹਿ ਜਾਂਦੇ ਨੇ, ਸੂਣ ਵਾਲੀਆਂ ਮੱਝਾਂ ਨੇ ਆਪਣੀਆਂ। ਹੁਣ ਤਾਂ ਬੱਦਲਬਾਈ ਬਹੁਤ ਹੋ ਰਹੀ ਹੈ, ਦੇਖੋ ਤੁਸੀਂ ਛੇ ਸੱਤ ਤਰੀਕ ਦਾ ਨੈਟ ਮੀਂਹ ਦਿਖਾਈ ਜਾਂਦਾ ਹੈਗਾ। ਇੱਧਰ ਦੇਖੋ ਕਾਫੀ ਬੱਦਲਬਾਈ ਹੋ ਰਹੀ ਹੈ, ਮੀਂਹ ਆਉਣ ਨੂੰ ਤਿਆਰ ਹੋਇਆ ਪਿਆ, ਜੇ ਕੋਈ ਉਹ ਨਹੀਂ। ਤਿੰਨ ਚ ਨਾ ਆਪਣੇ ਘੰਟਾ ਦੋ ਘੰਟੇ ਆਪਣੇ ਅੰਦਰ ਸੁੱਕ ਜੂਗਾ ਫ- ਫਰਸ਼। ਫਿਰ ਆਪਾਂ ਜਾਣ ਲੱਗੇ ਨਾ, ਜਦੋਂ ਆਪਾਂ ਗਏ ਜਿਹੜੀ ਸਰ ਨੂੰ, ਉਸ ਤੋਂ ਬਾਅਦ ਆਪਾਂ ਨਾ ਜਾਂਦੇ ਵੇ ਦੋ ਕੁ ਡੇਢ ਕੁ ਵਜੇ ਜਾਵਾਂਗੇ, ਉਦੋਂ ਆਪਾਂ ਅੰਦਰ ਸੰਗਲ ਪਾ ਜਾਂਗੇ ਮੱਝਾਂ ਦੇ, ਤੇ ਇੰਨੇ ਨਾਲ ਫਰਸ਼ ਨੂੰ ਹਵਾ ਲੱਗ ਜੂਗੀ। ਚਲੋ ਨਾਲੇ ਕੱਚੇ ਤੇ ਬੈਠ ਜਾਣਗੇ, ਸੂਣ ਵਾਲੀ ਮੱਝਾਂ ਨੇ, ਪੱਕੇ ਤੇ ਔਖਾ ਹੋ ਜਾਂਦਾ ਸਾਰਾ ਦਿਨ ਬੈਠਣਾ ਪਸ਼ੂਆਂ ਨੂੰ। ਤੇ ਚਲੋ ਜੀ ਆਪਾਂ ਚੱਲਦੇ ਹਾਂ, ਗੱਡੀ ਆਪਾਂ ਨੇ ਬਾਹਰ ਕੱਢਤੀ ਆਪਣੀ, ਤਾਂ ਉੱਪਰ ਪੋਚੇ ਪੂਚੇ ਲਾਤੇ ਸਾਰੇ, ਕੱਪੜੇ ਵੀ ਆਪਾਂ ਨੇ ਧੋਤੇ, ਸਾਰੇ ਕੰਮ ਨਿਬੇੜ ਤੇ ਟਾਈਮ ਹੋ ਗਿਆ ਜੀ ਸਾਢੇ ਦਸ। ਚਲੋ ਆਪਾਂ ਦੋ ਘੰਟੇ ਗੁਰਦੁਆਰਾ ਸਾਹਿਬ ਲਾ ਆਈਏ, ਤੇ ਚਲੋ ਜੀ ਆਪਾਂ ਚੱਲਦੇ ਹਾਂ।
ਉਹਨਾਂ ਦਾ ਵੀ ਧੰਨਵਾਦ ਹੈ। ਜੋ ਵੀ ਪੁੱਜੇ ਸੰਗਤ ਦੇ ਭਾਈ ਲਾਲ ਸਿੰਘ ਜੀ ਹੀਰੋ ਵਾਲੇ, ਖਜ਼ਾਨਚੀ ਭਾਈ ਚੀਮਾ ਸਿੰਘ, ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ ਡਾਕਟਰ, ਇਹ ਗੁਰੂ ਵਾਲੇ ਪਹੁੰਚ, ਉਹਨਾਂ ਨੂੰ ਪਹਿਲਾਂ ਗੁਰੂ ਘਰ ਦੀ।
ਸੰਗਤ ਮੱਥਾ ਟੇਕ ਕੇ ਤੁਸੀਂ ਝੋਲੀਆਂ ਭਰ ਕੇ ਲਗਾ ਰਹੇ ਹੋ। ਸਾਰੇ ਫਲ ਨੀਵਾਂ ਰੱਖਣ ਲੱਗਦੇ ਨੇ। ਜਿਹੜੇ ਨੀਵਾਂ ਹੋ ਕੇ ਉੱਥੇ ਆਉਂਦਾ, ਝੁਕਦਾ ਕਰਦਾ, ਝੁਕਦਾ ਟੇਕਦਾ ਆਉਂਦਾ, ਉਹਦੇ ਗੁਰੂ ਨਾਨਕ ਸਿੰਘ ਰਹੇ ਵੀ ਸੰਗ ਸੰਗ ਕਰਦੇ ਕਰਦੇ।
ਖਰਾਬ ਹੋ ਰਿਹਾ ਗਾ। ਦੇਖੋ ਮੈਂ ਕਹਤਾ ਇੰਨਾ ਤਾਂ ਉਹ ਚੱਕਿਆ ਜਾਵੇ, ਪਤਾ ਨਹੀਂ ਉਹਨੂੰ ਕੀ ਹੋ ਗਿਆ, ਹੀ ਖੜ ਗਿਆ ਬਸ। ਇਹੀ ਜਿਹੜੀ ਫੋਟੋ ਉੱਤੇ ਹੀ ਖੜੀ ਆ। ਉਹਦਾ ਜੇਠ ਭਰਜਾਈ ਦਾ ਐਵੇਂ ਹੀ ਹੋਇਆ ਪਿਆ, ਉਹਦਾ ਵੀ ਐਵੇਂ ਹੀ ਹੋਇਆ ਪਿਆ, ਤੇ ਨਾ ਤਾਂ ਉਹ ਚੱਲਦਾ, ਉਹਦਾ ਹੀ ਖੜਾ ਕੱਲ ਦਾ ਨਾ।
ਲਓ ਜੀ, ਆਪਾਂ ਚਾਹ ਪੀ ਲਈਏ। ਆਪਾਂ ਗੁਰਦੁਆਰਾ ਸਾਹਿਬ ਜਾਏ, ਮੱਥਾ ਟੇਕ ਕੇ ਤੇ ਆਪਾਂ ਚੱਲਦੇ ਹਾਂ ਹੁਣ ਅੜੀਸਰ ਸਾਹਿਬ। ਮੱਝਾਂ ਆਪਾਂ ਨੇ ਬੰਨਤੀਆਂ। ਇੱਧਰ ਆਪਣੇ ਕੱਪੜੇ ਧੋਤੇ ਵੇ ਸੀ, ਤਾਰ ਤੇ ਪਾਏ ਵੇ ਸੀ, ਆਪਾਂ ਨੇ ਲਾ ਕੇ ਆਪਾਂ ਨੇ ਅੰਦਰ ਸਟੈਂਡ ਤੇ ਪਾ ਤੇ। ਤੇ ਪਿੱਛੋਂ ਆਪਾਂ ਨਾ ਕੁੱਤਾ ਖੁੱਲਾ ਛੱਡ ਦਾਂਗੇ, ਫਿਰ ਕਈ ਵਾਰ ਵੀ ਕੁੱਤੇ ਨਾ ਕੱਪੜੇ ਕੁੱਪੜੇ ਨਾਲ ਤਾਰ ਤੋਂ ਖਿੱਚ ਲਏ ਥੱਲੇ। ਤੇ ਆਪਾਂ ਹੁਣ ਬਸ ਉਡੀਕਦੇ ਹਾਂ ਬੇਟੇ ਨੂੰ, ਗਿਆ ਵਾ ਗੁਰਦੁਆਰਾ ਸਾਹਿਬ। ਆਪਾਂ ਜਦੋਂ ਆ ਗਏ ਫਿਰ ਆਪਾਂ ਚੱਲਦੇ ਹਾਂ। ਆਪਾਂ ਮੈਂ ਕਿਹਾ ਚਾਹ ਬਣਾ ਲਈ, ਉਨੀ ਚਿਰ ਚਾਹ ਪੀ ਲਈਏ। ਠੰਡ ਬਹੁਤ ਹੋਈ ਪਈ ਅੱਜ, ਮੀਂਹ ਕਣੀ ਦਾ ਮੌਸਮ ਹੋਇਆ ਪਿਆ, ਦੇਖੋ ਬੱਦਲਵਾਈ ਕਿਵੇਂ ਹੋ ਰਹੀ ਆ ਪੂਰੀ, ਠੰਡ ਠਾਰੀ ਵਾਲੀ ਹੈ। ਚਲੋ ਜੀ, ਆਪਾਂ ਚਾਹ ਪੀ ਕੇ ਆਪਾਂ ਚੱਲਦੇ ਹਾਂ। ਤੇ ਸੂਟ ਪਾਇਆ ਦੇਖੋ ਮੈਂ ਵੈਲਵਟ ਦਾ, ਤੇ ਇਹ ਮੈਂ ਸ਼ਾਲ ਦੂਸਰਾ ਲੈ ਲਿਆ ਸੀਗਾ। ਮੈਂ ਚਾਹ ਬਣਾਉਣ ਗਈ ਸੀ ਬਾਹਰੇ, ਕੱਪੜੇ ਕੁੱਪੜੇ ਸੁੱਕਣੇ ਪਾਏ ਸੀ ਅੰਦਰ। ਤੇ ਆਹ ਵਾਲਾ ਸ਼ਾਲ ਹੈ ਇਹਦੇ ਨਾਲ, ਮੇਰੇ ਸੂਟ ਨਾਲ। ਮੈਂ ਦੇਖੋ ਜੀ ਵੈਲਵਟ ਦਾ ਐਵੇਂ ਵਰਕ ਕਰਿਆ ਹੋਇਆ ਤੇ ਵੀ ਸਾਰੇ ਸ਼ਾਲ ਤੇ। ਚਲੋ ਜੀ, ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਤੁਹਾਨੂੰ ਠਹਿਰ ਕੇ ਮਿਲਦੇ ਹਾਂ। ਲਓ ਜੀ, ਆਪਾਂ ਚਾਹ ਚੂਹ ਪੀ ਲਈ, ਆਪਾਂ ਸਾਰੇ ਕੰਮ ਕਰਤੇ। ਆਪਾਂ ਨਾ ਹੁਣ ਅੜੀਸਰ ਸਾਹਿਬ ਜਾਂਦੇ ਹਾਂ। ਆਪਣਾ ਡੇਢ ਵੱਜ ਗਿਆ, ਆਪਾਂ ਚਾਰ ਕੁ ਵਜੇ ਨੂੰ ਮੁੜ ਆਵਾਂਗੇ, ਦੋ ਕੁ ਘੰਟੇ ਲੱਗਣਗੇ, ਦੋ ਢਾਈ ਘੰਟੇ ਆਪਾਂ ਨੂੰ। ਤੇ ਚਲੋ ਜੀ, ਆਪਾਂ ਅੜੀਸਰ ਸਾਹਿਬ ਚੱਲੇ। ਚਲੋ ਜੀ, ਆਪਾਂ ਅੱਜ ਨਾ ਆਪਣੇ ਬੇਟੇ ਦੀ ਛੁੱਟੀ ਮਰਵਾਤੀ ਆਪਾਂ ਨੇ, ਟਿਊਸ਼ਨ ਤੇ ਜਾਣਾ ਸੀ ਅੱਜ ਇਹਨੇ। ਆਪਾਂ ਚੱਲਦੇ ਹਾਂ ਮੱਥਾ ਟੇਕਣ। ਆਪਾਂ ਬਹਿ ਗਏ ਗੱਡੀ 'ਚ, ਹੁਣ ਆਪਾਂ ਚੱਲਦੇ ਹਾਂ। ਇਹਦੀ ਮੰਮਾ ਨੂੰ ਉਡੀਕਦੇ ਹਾਂ, ਇਹਦੀ ਮੰਮਾ ਕਹਿੰਦੀ ਮੈਨੂੰ ਵੀ ਲੈ ਜਾਓ ਨਾਲ। ਤੇ ਚਲੋ ਆਪਾਂ ਹੋਰ ਵੀ ਆਉਂਦੇ ਨੇ, ਆਪਾਂ ਚੱਲਦੇ ਹਾਂ।
ਪੈਸੇ ਤਾਜ਼ੇ ਲੱਡੂ ਰੁਮਾਲਾ ਸਾਹਿਬ।
ਆਪਾਂ ਨਾ ਸਬਜ਼ੀ ਕੱਟਦੇ ਹਾਂ ਗੋਭੀ ਦੀ, ਬਣਾਵਾਂਗੇ ਅੱਜ ਆਪਾਂ ਗੋਭੀ ਸਬਜ਼ੀ। ਸਬਜ਼ੀ ਆਪਾਂ ਕੱਟ ਲਈ, ਇੱਧਰ ਆਪਾਂ ਲਸਣ ਗੰਢਾ ਛਿੱਲੀ ਜਾਂਦੇ ਹਾਂ। ਕੱਲ ਆਪਾਂ ਗਏ ਸੀਗੇ ਗੁਰਦੁਆਰਾ ਸਾਹਿਬ ਪਹਿਲਾਂ, ਫਿਰ ਆਪਾਂ ਅੜੀਸਰ। ਕੱਲ ਹੋ ਗਈ ਸੀ ਸ਼ਾਮ, ਆਪਣਾ ਵਲੌਗ ਰਹਿ ਗਿਆ ਵਿਚਾਲੇ ਤੇ ਆਪਾਂ ਦੁਬਾਰੇ ਵੀਡੀਓ ਨਹੀਂ ਬਣਾਈ ਕਿਉਂਕਿ ਲੇਟ ਹੋ ਗਏ ਸੀਗੇ ਆਉਂਦੇ। ਭੱਜ ਭੱਜ ਕੇ ਆਪਾਂ ਕੰਮ ਕੀਤੇ ਆਏ ਆਪਾਂ ਚਾਰ ਸਵਾ ਚਾਰ ਵਜੇ। ਉਸ ਤੋਂ ਬਾਅਦ ਆਪਾਂ ਨੇ ਆ ਕੇ ਮੱਝਾਂ ਨੂੰ ਪਾਣੀ ਪਿਲਾਇਆ, ਦਾਣਾ ਦੂਣਾ ਭਿਉਂਤੇ, ਫਿਰ ਧਾਰਾਂ ਦਾ ਟਾਈਮ ਹੋ ਗਿਆ, ਆਟਾ ਉਟਾ ਗੁੰਨਿਆ। ਠੰਡ ਵਾਲੀ ਸੀਗੀ, ਠੰਡ ਤਾਂ ਅੱਜ ਵੀ ਵਾਹਵਾ ਜ਼ਿਆਦਾ ਸੀਗੀ ਪੂਰੀ। ਅੱਜ ਹੁਣ ਗੱਲ ਕਰੋ ਵੀ ਧੁੱਪ ਜੀ ਕੱਢ ਲਈ ਡੇਢ ਕੁ ਵਜੇ, ਵਧੀਆ ਬੱਦਲਵਾਈ ਹੋ ਰਹੀ ਸੀ, ਧੁੰਦ ਤਾਂ ਹੈ ਨਹੀਂ ਸੀ। ਠੰਡ ਵਾਲੀ ਜ਼ਿਆਦਾ ਆ, ਠੰਡ ਤਾਂ ਪੂਰੀ ਕਹਿਰ ਦੀ ਹੋ ਰਹੀ ਆ ਹੁਣ ਪੂਰੀ ਠਾਰੀ। ਚਲੋ ਜੀ, ਆਪਾਂ ਸਬਜ਼ੀ ਕੱਟ ਲਈ, ਆਪਾਂ ਬਣਾਉਣੇ ਆ ਸਬਜ਼ੀ, ਫਿਰ ਆਪਾਂ ਮੱਝਾਂ ਨੂੰ ਪਾਣੀ ਪਿਲਾਉਣੇ ਆ, ਫਿਰ ਆਪਾਂ ਚੱਲ ਕੇ ਆਵਾਂਗੇ ਜੀ ਬਾਜ਼ਾਰ ਦੇ ਦਾ ਸ਼ਾਪਿੰਗ ਕਰਕੇ ਆਵਾਂਗੇ, ਕੀ ਲਿਆਉਣੇ ਆ ਕੋਟ ਕੂਟ। ਠੰਡ ਕਰਕੇ ਘਰ ਵਾਲੇ ਤਾਂ ਆਪਣੇ ਕੋਲ ਵਾਧੂ ਨੇ, ਆਪਾਂ ਨੂੰ ਦੋ ਪ੍ਰੋਗਰਾਮ ਆ ਰਹੇ ਨੇ, ਇਸ ਕਰਕੇ ਆਪਾਂ ਲੈ ਕੇ ਆਉਂਦੇ ਹਾਂ। ਇੱਕ ਦੇਖਦੇ ਹਾਂ ਉੱਥੇ ਜਾ ਕੇ ਕੋਟੀ ਜਾਂ ਬਲੇਜ਼ਰ ਜਾਂ ਕੋਟ ਕੀ ਆਪਣੇ ਫਿੱਟ ਆਉਂਦਾ ਗਾ। ਆਪਾਂ ਚਲੋ ਸਬਜ਼ੀ ਸੁਬਜ਼ੀ ਧਰ ਕੇ ਨਾ ਜੀ ਆਪਾਂ ਫਿਰ ਆਪਾਂ ਬਾਜ਼ਾਰ ਚੱਲਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕੀ ਕੁਛ ਖਰੀਦਦੇ ਹਾਂ ਆਪਾਂ। ਚਲੋ ਜੀ, ਆਪਾਂ ਸਬਜ਼ੀ ਕੱਟ ਦਈਏ।
ਲਓ ਜੀ, ਆਪਾਂ ਨਾ ਸਬਜ਼ੀ ਬਣਾ ਲਈਏ। ਇੱਧਰ ਆਪਾਂ ਧਰਤਾ ਕੜਾਈ ਆ, ਆ ਪਿਆ ਆਪਣਾ ਤੇਲ ਸਰੋਂ ਦਾ, ਲਸਣ ਪਿਆਜ਼ ਭੁੰਨੀ ਭੁੰਨੀ ਆਪਾਂ ਚੀਰ ਕੇ ਰੱਖਿਆ ਪਿਆ ਧੋ ਕੇ। ਇੱਧਰ ਆਪਾਂ ਧਰਿਆ ਜੀ ਦੁੱਧ ਵਾਲੀ ਦੇ ਵਿੱਚ, ਇਹਨਾਂ ਆਪਾਂ ਅੱਜ ਦਹੀਂ ਜਮਾਵਾਂਗੇ, ਸਵੇਰੇ ਰਿੜਕਾਂਗੇ। ਮਲਾਈ ਪਈ ਆਪਣੇ ਪੰਜ ਛੇ ਦਿਨਾਂ ਦੀ ਇਕੱਠੀ ਕਰੀ। ਇੱਧਰ ਪਾਤਾ ਆਪਾਂ ਨੇ ਸਰੋਂ ਦਾ ਤੇਲ, ਇੱਕ ਕੜਛੀ ਤੇਲ ਦੀ ਪਾਤੀ ਆਪਾਂ ਨੇ। ਇੱਧਰ ਨਾ ਆਪਣੇ ਦੇਖੋ ਸਬਜ਼ੀ ਭਿਉਂਤੀ ਪਈ ਹੈ ਪਾਣੀ 'ਚ, ਆਪਾਂ ਧੋ ਕੇ ਨਿਚੋੜਦੇ ਆ ਇਹਨੂੰ। ਲਸਣ ਗੰਢਾ ਬਰਾਊਨ ਹੋ ਗਿਆ ਆਪਣਾ, ਭੁੰਨੀ ਆ ਗਿਆ। ਦੇਖੋ, ਹੁਣ ਆਪਾਂ ਨਾ ਲੂਣ ਮਿਰਚ ਪਾ ਦਈਏ ਇਹ 'ਚ। ਪਾ ਦਈਏ ਆਪਾਂ ਨਮਕ, ਗਰਮ ਮਸਾਲਾ, ਲਾਲ ਮਿਰਚ, ਹਲਦੀ। ਆਪਾਂ ਪਾ ਲਈਏ ਗੋਭੀ ਨਿਚੋੜ ਕੇ। ਅੱਜ ਨਾ ਜਦ ਆਪਾਂ ਬਾਜ਼ਾਰ ਗਏ, ਆਪਾਂ ਲੈ ਕੇ ਆਵਾਂਗੇ ਜਾਲੀ ਜਿਹੀ ਚ ਸਬਜ਼ੀ ਨਿਚੋੜਨ ਵਾਸਤੇ। ਉਹ ਇੱਕ ਆਪਣੇ ਕੋਲ ਹੈਗੀ ਆ ਸਟੀਲ ਦੀ, ਉਹ ਚ ਆਪਾਂ ਸਬਜ਼ੀ ਨਾ ਮੂਲੀਆਂ ਵਾਲੀਆਂ ਧੋ ਕੇ ਧਰ ਦਿੰਦੇ ਹੁੰਦੇ ਆ। ਆਪਾਂ ਛੋਟੇ ਭਾਂਡੇ ਨਾਲ ਨਿਚੋੜ ਕੇ ਪਾ ਲੈਂਦੇ ਆ। ਇੱਧਰ ਆਪਣਾ ਰੱਖਿਆ ਵਾ ਦੁੱਧ, ਇਹਨੂੰ ਅੱਧਾ ਪੌਣਾ ਘੰਟਾ ਲਵਾ ਦਾਂਗੇ ਸੇਕ, ਕੜ ਜੂਗਾ। ਹੁਣ ਆਪਾਂ ਓਨੇ ਚਿਰ ਚ ਰਿੱਝ ਜੂਗੀ, ਫਿਰ ਆਪਾਂ ਕੱਟ ਲਾਂਗੇ ਧਨੀਆ, ਫਿਰ ਆਪਾਂ ਚੱਲਾਂਗੇ ਮੱਝਾਂ ਕੰਨੀ। ਅੱਜ ਨਾ ਆਪਾਂ ਚੁੱਲ੍ਹੇ ਤੇ ਅੱਗ ਨਹੀਂ ਬਾਲੀ ਹੈਗੀ, ਮੈਂ ਚੱਲ ਆਪਾਂ ਗੈਸ ਤੇ ਬਣਾ ਦਿੰਦੇ ਆਂਗੇ। ਜਦੋਂ ਸਾਗ ਹੁੰਦਾ, ਮੂੰਗੀ ਮੋਠਾਂ ਦੀ ਦਾਲ ਹੁੰਦੀ ਹੈ ਨਾ, ਉਦੋਂ ਆਪਾਂ ਚੁੱਲ੍ਹੇ ਤੇ ਬਣਾ ਲੈਂਦੇ ਹਾਂ। ਸਬਜ਼ੀ ਤਾਂ ਚੱਲ ਹੁਣ ਗੋਭੀ ਦੀ ਆ, ਛੇਤੀ ਬਣ ਜੂਗੀ ਪੰਜ ਸੱਤ ਮਿੰਟਾਂ 'ਚ ਹੀ। ਤੇ ਆਪਾਂ ਧਨੀਆ ਕੱਟ ਲਈਏ। ਸਬਜ਼ੀ ਆਪਾਂ ਧਰਤੀ, ਆਪਾਂ ਨਾ ਧਨੀਆ ਕੱਟ ਕੇ ਪਾ ਦਈਏ। ਸਿਆਲ 'ਚ ਤਾਂ ਨਾ ਸਬਜ਼ੀਆਂ ਦੀ ਮੌਜ ਰਹਿੰਦੀ ਆ। ਕੁਛ ਤਾਂ ਹੁਣ ਆਪਣੇ ਖੇਤ ਹੁੰਦੀ ਤਾਂ ਗਰਮੀ ਵਾਲੀ ਵੀ ਖੇਤ ਹੁੰਦੀ। ਗਰਮੀ 'ਚ ਪਤਾ ਕੀ ਆ, ਜਿੰਨੇ ਜਾਣੇ ਸੀ ਉਨੀਆਂ ਸਬਜ਼ੀਆਂ ਖਾਣੀ। ਬਾਹਰ 'ਚ ਵੀ ਨਹੀਂ ਲੰਘਣ ਦਿੰਦਾ ਕਿਸੇ ਨੂੰ। ਸਰਦੀਆਂ 'ਚ ਤਾਂ ਹੁਣ ਆਪਣੇ ਇੱਕ ਸਬਜ਼ੀ ਨਾਲ ਹੀ ਸਰ ਜਾਂਦਾ ਕਿ ਸਾਰੇ ਜਣੇ ਖਾ ਲੈਂਦੇ ਨੇ। ਗਰਮੀ 'ਚ ਕੱਦੂ ਨਹੀਂ ਖਾਣੇ, ਉਹ ਨਹੀਂ ਖਾਣਾ। ਹੁਣ ਗੋਭੀ, ਗਾਜਰਾਂ, ਸਾਗ ਆਪਾਂ ਧਨੀਆ ਕੱਟ ਕੇ ਪਾ ਲਈਏ।
ਇੰਨੀ ਕੁ ਧੁੱਪ ਨਾਲ ਸੇਕ ਨਾਲ ਆਰਾਮਦਾਰੀ ਆ ਗਈ, ਨਹੀਂ ਨਾ ਠੰਡ ਨੇ ਵੱਟ ਕੱਢੇ ਪਏ ਨੇ, ਕਿਸੇ ਕੰਮ ਨੂੰ ਜੀ ਨਹੀਂ ਕਰਦਾ। ਲਓ ਜੀ, ਧਾਰ ਆਪਾਂ ਚੋ ਲਿਆਏ, ਦੁੱਧ ਬਾਅਦ ਆਪਾਂ ਨੇ ਸਾਂਭਤਾ, ਕੁਛ ਕੁ ਆਪਣਾ ਰਹਿ ਗਿਆ ਪਾ ਕੇ ਪਾਉਣੇ ਆ। ਤੇ ਇੱਧਰ ਆਪਣੇ ਦੁੱਧ ਨਾ ਦੇਖੋ ਉਬਾਲੀ ਆਈ ਜਾਂਦੀ ਆ, ਕੜ ਗਿਆ ਦੁੱਧ ਇਹ। ਆਪਾਂ ਇਹ ਦਹੀਂ ਜਮਾਵਾਂਗੇ, ਜਾਗ ਲਾ ਦਾਂਗੇ, ਸਵੇਰੇ ਆਪਾਂ ਮਲਾਈ ਰਿੜਕਾਂਗੇ। ਤੇ ਕਿਉਂਕਿ ਹੁਣ ਆਪਾਂ ਉਹ ਹੋ ਜਾਊਗਾ। ਮੈਂ ਨਾ ਮੰਦਰ ਚ ਗਈ ਸੀਗੀ, ਟਿੱਕਾ ਲੱਗ ਰਿਹਾ ਸੀ ਰਾਖ ਦਾ। ਤੇ ਆਪਾਂ ਫਿਰ ਦਹੀਂ ਜਮਾਵਾਂਗੇ ਸਵੇਰੇ ਆਪਾਂ। ਤੇ ਘਿਓ ਨਾ ਆਪਣੇ ਥੋੜਾ ਸੀਗਾ, ਹੁਣ ਆਪਣੇ ਇੱਕ ਮੱਝ ਸੀ ਨਾ ਦੁੱਧ ਵਾਸਤੇ ਜੇ, ਤੇ ਇਸ ਕਰਕੇ ਆਪਾਂ ਦੁੱਧ ਕੁਛ ਠੰਡ ਕਰਕੇ ਆਪਾਂ ਨਾ ਉਂਝ ਨਹੀਂ ਸੀ ਰਿੜਕਦੇ, ਆਪਾਂ ਮਲਾਈ ਰਿੜਕਦੇ ਸੀਗੇ। ਤੇ ਮੈਂ ਕਿਹਾ ਚਲੋ ਹੁਣ ਆਪਾਂ ਰਿੜਕ ਲਿਆ ਕਰਾਂਗੇ ਦੂਜੇ ਤੀਜੇ ਦਿਨ। ਤੇ ਹੁਣ ਤਾਂ ਆਪਣੇ ਖਾਣ ਖੂਣ ਨੂੰ ਵਾਧੂ ਹੋਈ ਘਿਓ, ਫਿਰ ਵੀ ਮੈਂ ਕਿਹਾ ਚੱਲ ਆਪਾਂ ਸਿਆਲ ਦਾ ਮਹੀਨਾ ਪੰਜੀਰੀ ਪੰਜੀਰੀ ਰਲਾ ਲਾਂਗੇ। ਚਲੋ ਜੀ, ਆਟਾ ਨੇ ਆਪਾਂ ਨੇ ਗੁੰਨਤਾ, ਆਟਾ ਵੀ ਦੇਖੋ ਉਸ ਇੱਧਰ ਗੁੰਨਿਆ ਪਿਆ ਆਪਣਾ। ਦੁੱਧ ਬਾਅਦ ਆਪਾਂ ਨੇ ਸਾਰਾ ਸਾਂਭਤਾ ਪਾਤਾ। ਤੇ ਚਲੋ ਜੀ, ਫਿਰ ਆਪਾਂ ਲਾਉਣੇ ਰੋਟੀ। ਮੈਸਾਂ ਦਾ ਆਪਾਂ ਸਾਵੇਂ ਕਰਿਆ, ਪੱਲੀਆਂ ਛੱਡਤੀਆਂ। ਟਾਈਮ ਹੋ ਗਿਆ ਸਾਢੇ ਪੰਜ ਵੱਜ ਗਏ, ਠੰਡ ਹੀ ਫਿਰ ਇਸ ਕਰਕੇ ਆਪਾਂ ਸੁਨੇਹਾ ਮੱਝਾਂ ਮੁੱਝਾਂ ਦਾ ਕੁਛ ਨਿਬੇੜ ਦਿੰਦੇ ਆ। ਤੇ ਸਵੇਰੇ ਆਪਾਂ ਲੇਟ ਹੋ ਜਾਂਦੇ ਹਾਂ ਧਾਰ ਚੋਂਦੇ, ਸ਼ਾਮ ਨੂੰ ਆਪਾਂ ਜਲਦੀ ਕੱਢ ਲੈਂਦੇ ਹਾਂ। ਸ਼ਾਮ ਨੂੰ ਆਪਾਂ ਸਾਢੇ ਕੁ ਪੰਜ, ਸਵੇਰੇ ਆਪਾਂ ਐ ਨਹੀਂ ਪਤਾ ਸੱਤ ਵੱਜ ਜਾਣਾ, ਸਾਢੇ ਛੇ ਪੌਣੇ ਸੱਤ ਹੋ ਜਾਣੇ, ਠੰਡ ਕਰਕੇ ਸਵੇਰੇ ਲੇਟ ਹੋ ਜਾਂਦੇ ਹੈਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।